ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2024 ਦੀਆਂ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਨੇ, ਉਹਨਾਂ ਦਾ ਬਿਗਲ ਵੱਜ ਚੁੱਕਾ ਹੈ। ਜਿੰਨੀਆਂ ਵੀ ਪੰਜਾਬ ਦੀਆਂ ਪਾਰਟੀਆਂ ਨੇ, ਭਾਵੇਂ ਉਹ ਨੈਸ਼ਨਲ ਨੇ, ਭਾਵੇਂ ਖੇਤਰੀ ਹੈ, ਸਾਰੀਆਂ ਮੈਦਾਨ ਵਿੱਚ ਨੇ। ਮੈਂ ਦੋ ਚਾਰ ਗੱਲਾਂ ਕਰਨੀਆਂ ਨੇ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਜਿਹੜਾ ਕਿਸਾਨੀ ਅੰਦੋਲਨ ਹੋਇਆ, ਉਹਨੂੰ ਚਲਾਉਣ ਵਾਲੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਸੀ, ਉਹਨਾਂ ਪ੍ਰਤੀ ਕੁਝ ਗੱਲਬਾਤ ਕਰਨੀ ਹੈ। ਮੈਂ ਬਹੁਤ ਵਾਰ ਕਿਹਾ ਕਿ ਇਹ ਕਿਸਾਨ ਜਥੇਬੰਦੀਆਂ ਇੱਕ ਬਹੁਤ ਵੱਡਾ ਮਾਫ਼ੀਆ ਹੈ, ਜਿਨ੍ਹਾਂ ਨੇ ਕਿਸਾਨਾਂ ਨੂੰ ਗੁੰਮਰਾਹ ਕਰਕੇ ਆਪਣੇ ਘਰ ਭਰੇ ਨੇ ਔਰ ਸੈਂਟਰ ਸਰਕਾਰ ਦੇ ਵਿਰੁੱਧ ਕਿਸਾਨਾਂ ਦੇ ਪ੍ਰਤੀ ਜਾਂ ਕਿਸਾਨਾਂ ਦੇ ਮਨ ਵਿੱਚ ਜ਼ਹਿਰ ਭਰੀ ਹੈ। ਜਿਹੜੇ ਵੀ ਕਿਸਾਨ ਧਰਤੀ ਦੇ ਨਾਲ, ਖੇਤੀ ਦੇ ਨਾਲ ਜੁੜੇ ਹੋਏ ਨੇ, ਜਦੋਂ ਤੁਸੀਂ ਉਹਨਾਂ ਨੂੰ ਕਿਸੇ ਵਧੀਆ ਢੰਗ ਦੇ ਨਾਲ ਸੰਬੋਧਨ ਕਰਨਾ ਹੋਵੇ, ਉਹ ਸ਼ਬਦ ਬੋਲਣਾ ਹੋਵੇ ਜਿਹਦੇ ਨਾਲ ਇੱਕ ਪਿਆਰ ਬਣਦਾ, ਉਹਨੂੰ ਅੰਨਦਾਤਾ ਕਿਹਾ ਜਾਂਦਾ ਹੈ। ਯਾਨੀ ਕਿ ਅਨਾਜ ਪੈਦਾ ਕਰਨ ਵਾਲਾ ਕਿਸਾਨ ਜਿਹੜਾ ਹੈ, ਉਹਨੂੰ ਅੰਨਦਾਤਾ ਸ਼ਬਦ ਦੇ ਨਾਲ ਸੰਬੋਧਨ ਜਾਂ ਉਹਨੂੰ ਸਤਿਕਾਰ ਦਿੱਤਾ ਜਾਂਦਾ ਹੈ। ਮੈਂ ਹੁਣ ਜਿਹੜੀ ਇੱਥੇ ਗੱਲ ਕਰਨੀ ਹੈ, ਕਿਸਾਨ ਜਥੇਬੰਦੀਆਂ ਕਿਸਾਨਾਂ ਨੂੰ ਗੁੰਮਰਾਹ ਕਰਕੇ ਬੀਜੇਪੀ ਦਾ ਵਿਰੋਧ ਕਰਵਾ ਰਹੀਆਂ ਨੇ ਕਿ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ। ਜੇ ਤੁਸੀਂ ਸੰਵਿਧਾਨ ਦੀ ਗੱਲ ਕਰੋਗੇ ਜਾਂ ਕਾਨੂੰਨ ਦੀ ਗੱਲ ਕਰੋਗੇ, ਉਦੋਂ ਇੱਕ ਪਿੰਡ ਦੇ ਵਿੱਚ ਜੇ ਕਿਸੇ ਪਾਰਟੀ ਦੀ ਇੱਕ ਵੀ ਵੋਟ ਹੈਗੀ ਆ, ਤਾਂ ਉਸ ਪਾਰਟੀ ਦੇ ਲੀਡਰ ਨੂੰ ਉਸ ਪਿੰਡ ਵਿੱਚ ਜਾਣ ਦਾ ਹੱਕ ਹੈਗਾ ਸੰਵਿਧਾਨਕ ਤੌਰ ਤੇ, ਤੁਸੀਂ ਉਹਦਾ ਵਿਰੋਧ ਨਹੀਂ ਕਰ ਸਕਦੇ। ਦੂਜੀ ਗੱਲ, ਜਦੋਂ ਮੈਂ ਹਮੇਸ਼ਾ ਗੱਲ ਕੀਤੀ ਹੈ, ਮੈਂ ਗੋਲ ਮਟੋਲ ਜਿਹੀ ਗੱਲ ਬਹੁਤ ਘੱਟ ਕਰਦਾ ਔਰ ਜਿਹੜੀ ਗੱਲ ਸੱਚਾਈ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ, ਮੈਂ ਉਹ ਗੱਲ ਹਮੇਸ਼ਾ ਕੀਤੀ ਹੈ। ਮੈਂ ਇੱਥੇ ਗੱਲ ਮਜ਼ਦੂਰ ਦੀ ਤੇ ਉਸ ਕਿਸਾਨ ਦੀ ਕਰਦਾ ਜਿਹਦੇ ਹਾਲਾਤ ਮਜ਼ਦੂਰ ਤੋਂ ਵੀ ਖਰਾਬ ਨੇ। ਜਿਹੜਾ 2-4 ਕਿੱਲਿਆਂ ਵਾਲਾ ਕਿਸਾਨ ਹੈ, ਉਹਦੇ ਜਿਹੜੇ ਹਾਲਾਤ ਨੇ, ਉਹ ਮਜ਼ਦੂਰ ਨਾਲੋਂ ਵੀ ਭੈੜੇ ਨੇ। ਮੈਂ ਜਿਹੜੀ ਬੇਨਤੀ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ।
ਜਦੋਂ ਇਹ ਪ੍ਰੋਪੋਗੰਡਾ ਕੀਤਾ ਜਾਂਦਾ ਕਿ ਕਿਸਾਨ ਜਥੇਬੰਦੀਆਂ, ਬੀਜੇਪੀ ਦਾ ਕੋਈ ਕੈਂਡੀਡੇਟ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਜਾਵੇ, ਉਹਦਾ ਵਿਰੋਧ ਕਰੋ, ਉਹਦੇ ਕੱਪੜੇ ਪਾੜ ਦਿਓ, ਉਹਦੇ ਪ੍ਰਤੀ ਗੱਲਬਾਤ ਕਰਨ ਲੱਗਾ, ਧਿਆਨ ਦੇ ਨਾਲ ਸੁਣ ਲਿਓ। ਇਹ ਬੇਨਤੀ ਵੀ ਹੈ ਕਿਸਾਨ ਜਥੇਬੰਦੀਆਂ ਨੂੰ ਔਰ ਚੈਲੰਜ ਵੀ ਹੈ। ਪਿੰਡਾਂ ਦੇ ਵਿੱਚ ਜਿਹੜਾ ਐਸਸੀ, ਬੀਸੀ ਤੇ ਜਰਨਲ ਵੋਟ ਦਾ ਜੇ ਤੁਸੀਂ ਅੰਕੜਾ ਵੇਖੋਗੇ ਨਾ, ਜਾਣੀ ਕਿ ਐਸਸੀ, ਬੀਸੀ ਤੇ ਜਰਨਲ ਵੋਟ ਦੇ ਜੇ ਤੁਸੀਂ ਅੰਕੜੇ ਵੇਖੋਗੇ, ਉਹ ਪਤਾ ਕੀ ਨੇ? 25-75, ਜਾਣੀ ਕਿ 25-75 ਦੇ ਅੰਕੜੇ ਨੇ। ਮਤਲਬ ਕੀ ਹੈ ਕਿ 75% ਵੋਟ ਐਸਸੀ ਬੀਸੀ ਹੈ ਤੇ 25% ਵੋਟ ਜਿਹੜੀ ਹੈ ਉਹ ਜਰਨਲ ਵੋਟ ਹੈ। ਜੇ ਤੁਸੀਂ ਕਿਸਾਨਾਂ ਦੇ ਮਨ ਵਿੱਚ ਇਹ ਜ਼ਹਿਰ ਭਰ ਰਹੇ ਹੋ ਕਿ ਬੀਜੇਪੀ ਦੇ ਪ੍ਰਤੀ ਤੁਸੀਂ ਨਾਅਰੇ ਲਾਓ, ਵਿਰੋਧ ਕਰੋ, ਜੇ ਕਿਤੇ ਐਸਸੀ ਬੀਸੀ ਵੋਟ, ਜਾਣੀ ਕਿ ਮਜ਼ਦੂਰ ਤਬਕਾ ਕਿਤੇ ਏਕਾ ਕਰ ਲੈਂਦਾ ਤਾਂ ਤੁਸੀਂ ਇਹ ਸਮਝ ਲਿਓ ਕਿ ਪਿੰਡਾਂ ਦੇ ਵਿੱਚ ਜਿਹੜੇ 25% ਵੋਟ ਵਾਲੇ, ਜਾਣੀ ਕਿ ਜਰਨਲ ਕੈਟਾਗਰੀ ਦੇ ਲੋਕ ਨੇ, ਉਹ ਆਪਣਾ ਸਰਪੰਚ ਵੀ ਪਿੰਡ ਦੇ ਵਿੱਚ ਬਣਾ ਨਹੀਂ ਸਕਦੇ। ਇਹ ਸੱਚਾਈ ਹੈ। ਮੈਂ ਇੱਕ ਬੇਨਤੀ ਕਰਨੀ ਹੈ, ਜਾਤੀ ਤੌਰ ਤੇ ਕਿਸੇ ਦੇ ਨਾਲ ਬੈਰ ਵਿਰੋਧ ਨਾ ਕੀਤਾ ਤੇ ਨਾ ਕਰਨਾ, ਨਾ ਕਰਨ ਦੀ ਲੋੜ ਹੈ। ਇਹ ਗੱਲ ਮੈਨੂੰ ਤਾਂ ਕਰਨੀ ਪਈ, ਜਿਹੜਾ ਹੁਣ ਬੀਜੇਪੀ ਦੇ ਕੈਂਡੀਡੇਟਾਂ ਦਾ ਵਿਰੋਧ ਹੋ ਰਿਹਾ, ਝਾੜੂ ਵਾਲਿਆਂ ਦਾ ਵੀ ਬਹੁਤ ਥਾਂ ਤੇ ਹੋ ਰਿਹਾ, ਅਕਾਲੀਆਂ ਦਾ ਵੀ ਹੋ ਰਿਹਾ। ਮੈਂ ਇਕੱਲੀ ਬੀਜੇਪੀ ਦੀ ਗੱਲ ਨਹੀਂ ਕਰਦਾ, ਮੈਂ ਸਾਰੀਆਂ ਪਾਰਟੀਆਂ ਦੀ ਗੱਲ ਕਰਦਾ ਵੀ ਜਿਹੜੀ ਵੀ ਪਾਰਟੀ ਮੈਦਾਨ ਵਿੱਚ ਹੈਗੀ ਹੈ, ਉਹਦੇ ਕੈਂਡੀਡੇਟ ਨੂੰ ਤੁਸੀਂ ਪਿੰਡਾਂ ਦੇ ਵਿੱਚ ਪ੍ਰਚਾਰ ਵਾਸਤੇ ਜਾਣ ਦਿਓ। ਉਹ ਮੈਨੀਫੈਸਟੋ ਦੇ ਵਿੱਚ ਕੀ ਗੱਲਬਾਤ ਕਰਦੇ ਆ, ਕੀ ਉਹਨਾਂ ਦੇ ਇਸ਼ੂ ਨੇ, ਕਿਹੜੇ ਮੁੱਦੇ ਨੇ, ਉਹ ਲੋਕਾਂ ਦੇ ਵਿੱਚ ਕੈਂਡੀਡੇਟ ਰੱਖੇ, ਕਿਸੇ ਵੀ ਪਾਰਟੀ ਦਾ ਹੋਵੇ, ਤੁਸੀਂ ਉਹਦੀ ਗੱਲਬਾਤ ਸੁਣੋ। ਜੇ ਤੁਹਾਨੂੰ ਚੰਗਾ ਲੱਗਦਾ ਉਹਨੂੰ ਵੋਟ ਪਾ ਦਿਓ, ਨਹੀਂ ਪਾਉਣੀ ਤੁਹਾਡੀ ਮਰਜ਼ੀ ਹੈ। ਪਰ ਜੇ ਤੁਸੀਂ ਪਿੰਡਾਂ ਦੇ ਵਿੱਚ ਇਹ ਮਾਹੌਲ ਵਿਗਾੜੋਗੇ, ਕਿਸੇ ਕੈਂਡੀਡੇਟ ਦਾ ਵਿਰੋਧ ਕਰੋਗੇ, ਤਾਂ ਤੁਹਾਨੂੰ ਪਤਾ ਐਮਰਜੈਂਸੀ ਵੀ ਲਾਉਣੀ ਕਾਨੂੰਨਨ ਤੌਰ ਤੇ ਇਹ ਕਾਰਵਾਈ ਹੈ ਤੇ ਕਰਫਿਊ ਵੀ ਲੱਗਦਾ, ਰਾਸ਼ਟਰਪਤੀ ਰਾਜ ਵੀ ਲੱਗਦਾ, ਇਹ ਸਭ ਨੂੰ ਪਤਾ ਹੈ, ਇਹ ਕਹਿਣ ਦੀ ਲੋੜ ਨਹੀਂ। ਮੇਰਾ ਜਿਹੜਾ ਅੱਜ ਦਾ ਕੁਝ ਗੱਲ ਕਰਨ ਦਾ ਮਤਲਬ ਸੀ, ਬਹੁਤਾਤ ਵਿੱਚ ਜਦੋਂ ਅੱਜ ਮੈਸੇਜ ਆਏ WhatsApp ਤੇ, ਕਿਉਂਕਿ ਮੈਸੇਜ ਕਰਨ ਵਾਲੇ ਉਹ ਲੋਕ ਨੇ ਜਿਹੜੇ ਆਜ਼ਾਦ ਨੇ, ਜਿਹੜੇ ਇਹ ਚਾਹੁੰਦੇ ਨੇ ਕਿ ਪੰਜਾਬ ਦਾ ਮਾਹੌਲ ਜਿਹੜਾ ਉਹ ਸ਼ਾਂਤਮਈ ਢੰਗ ਦੇ ਨਾਲ ਇੱਥੇ VOTING ਹੋਵੇ, ਇੱਥੇ ਇਲੈਕਸ਼ਨ ਹੋਵੇ, ਉਹ ਲੋਕ ਇਹ ਕਹਿਣਾ ਚਾਹੁੰਦੇ ਆ ਕਿ ਵੋਟ ਜਿਹਨੂੰ ਮਰਜ਼ੀ ਦਿਓ, ਤੁਹਾਨੂੰ ਵੋਟ ਪਾਉਣ ਦਾ ਪੂਰਾ ਪੂਰਾ ਅਧਿਕਾਰ ਹੈ, ਹੱਕ ਹੈ, ਪਰ ਤੁਸੀਂ ਕਿਸੇ ਵੀ ਪਾਰਟੀ ਦਾ ਵਿਰੋਧ ਨਹੀਂ ਕਰ ਸਕਦੇ। ਇਹ ਕਾਨੂੰਨਨ ਜੁਰਮ ਹੈ, ਸੰਵਿਧਾਨ ਦੀ ਉਲੰਘਣਾ ਹੈ। ਜਦੋਂ ਕਿਸਾਨਾਂ ਦੇ ਮਨ ਵਿੱਚ ਇਹ ਜ਼ਹਿਰ ਭਰਿਆ ਜਾਂਦਾ ਕਿ ਤੁਸੀਂ ਬੀਜੇਪੀ ਦੇ ਖਿਲਾਫ ਬੋਲੋ ਜਾਂ ਝਾੜੂ ਵਾਲਿਆਂ ਦੇ ਖਿਲਾਫ ਬੋਲੋ ਜਾਂ ਅਕਾਲੀਆਂ ਦੇ ਖਿਲਾਫ ਬੋਲੋ ਜਾਂ ਕਾਂਗਰਸ ਦੇ ਖਿਲਾਫ ਬੋਲੋ, ਉਦੋਂ ਥੋੜ੍ਹਾ ਬਹੁਤਾ ਸਮਝਣ ਦੀ ਲੋੜ ਜ਼ਰੂਰੀ ਹੈ। ਜਿਹੜਾ ਵੀ ਕੈਂਡੀਡੇਟ ਮੈਦਾਨ ਦੇ ਵਿੱਚ ਆਊਗਾ, ਉਹ ਕੈਂਡੀਡੇਟ ਤੁਹਾਡੀ ਵੋਟ ਦੇ ਨਾਲ ਜਿੱਤਣਾ ਹੈ। ਤੁਹਾਡੀ ਵੋਟ ਦੀ ਪਾਵਰ ਹੈ। ਤੁਸੀਂ ਵੋਟ ਕਿਹਨੂੰ ਪਾਉਣੀ ਹੈ, ਇਹ ਤੁਹਾਡੀ ਮਰਜ਼ੀ ਹੈ। ਜਿਹਨੂੰ ਪਾਉਣੀ ਆ ਪਾਓ, ਜਿਹਨੂੰ ਨਹੀਂ ਪਾਉਣੀ ਨਾ ਪਾਓ। ਇਹ ਕਿਸੇ ਨੂੰ ਬਹੁਤਾ ਦੱਸਣ ਦੀ ਲੋੜ ਵੀ ਨਹੀਂ। ਜਿਹੜੇ ਬਹੁਤੇ ਸੂਝਵਾਨ ਸਿਆਣੇ ਸੱਜਣ ਨੇ, ਉਹ ਇਹ ਸਮਝਦੇ ਨੇ ਕਿ ਸਾਡੀ ਵੋਟ ਦੀ ਪਾਵਰ ਹੈ, ਅਸੀਂ ਜਿੱਥੇ ਮਰਜ਼ੀ ਪਾਈਏ। ਹੁਣ ਮੈਂ ਇਹ ਗੱਲ ਜਿਹੜੀ 25-75 ਦੇ ਅੰਕੜੇ ਵਾਲੇ ਸੁਣਾਈ ਹੈ, ਇਹ ਬਿਲਕੁਲ ਸੱਚ ਹੈ। ਤੁਸੀਂ ਇਹ ਅੰਕੜੇ ਦੇਖ ਸਕਦੇ ਹੋ, ਹਰੇਕ ਪਿੰਡ ਦੇ ਵਿੱਚ ਜਿਹੜੇ ਇਹ ਅੰਕੜੇ ਨੇ ਇੱਦਾਂ ਹੀ ਨੇ 25-75 ਦੇ, ਯਾਨੀ ਕਿ 25% ਜਿਹੜੀ ਵੋਟ ਹੈ ਉਹ ਜਰਨਲ ਹੈ, 75% ਜਿਹੜੀ ਵੋਟ ਹੈ ਉਹ ਐਸਸੀ ਤੇ ਬੀਸੀ ਕੈਟਾਗਰੀ ਹੈ। ਹੁਣ ਜੇ ਕਿਸਾਨਾਂ ਰਾਹੀਂ ਤੁਸੀਂ ਬੀਜੇਪੀ ਦਾ ਵਿਰੋਧ ਕਰਾਓਗੇ, ਅਕਾਲੀਆਂ ਦਾ ਵਿਰੋਧ ਕਰਾਓਗੇ ਜਾਂ ਕਿਸੇ ਹੋਰ ਪਾਰਟੀ ਦਾ ਵਿਰੋਧ ਕਰਾਓਗੇ, ਹੁਣ ਜਿਹੜਾ ਮਜ਼ਦੂਰ ਤਬਕਾ ਹੈ, ਮੈਂ ਤੁਹਾਨੂੰ ਉਹਦੀ ਗੱਲ ਦੱਸਣ ਲੱਗਾ। ਮਜ਼ਦੂਰ ਇਹਨਾਂ ਜਿਹੜੀਆਂ ਰਵਾਇਤੀ ਪਾਰਟੀਆਂ ਦੀ ਗੱਲ ਕਰਦੇ ਹੋ, ਭਾਵੇਂ ਉਹ ਕਾਂਗਰਸ ਹੋਵੇ, ਭਾਵੇਂ ਉਹ ਅਕਾਲੀ ਦਲ ਹੋਵੇ, ਭਾਵੇਂ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਝਾੜੂ ਸਰਕਾਰ ਹੋਵੇ, ਇਹ ਤਿੰਨਾਂ ਪਾਰਟੀਆਂ ਤੋਂ ਮਜ਼ਦੂਰ ਜਿਹੜੇ ਨੇ ਉਹ ਖਫਾ ਨੇ, ਉਹ ਦੁਖੀ ਨੇ, ਕਿਉਂਕਿ ਮਜ਼ਦੂਰ ਦੀ ਗੱਲ ਕਿਸੇ ਨੇ ਕੀਤੀ ਨਹੀਂ। ਜਦੋਂ ਤੁਸੀਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੀ ਗੱਲ ਕਰਦੇ ਹੋ, ਉਦੋਂ ਇਹ ਨਾਅਰਾ ਤਾਂ ਬੁਲੰਦ ਕੀਤਾ ਗਿਆ, ਮਤਲਬ ਮਜ਼ਦੂਰ ਨੂੰ ਇਕੱਠ ਦੇ ਵਿੱਚ ਲਿਆਂਦਾ ਜਾਵੇ, ਇਕੱਠ ਨੂੰ ਵੱਡਾ ਕੀਤਾ ਜਾਵੇ, ਇਕੱਠ ਦਾ ਦਾਇਰਾ ਵੱਡਾ ਕੀਤਾ ਜਾਵੇ, ਸਰਕਾਰ 'ਤੇ ਪ੍ਰਭਾਵ ਪਵੇ। ਪਰ ਜਦੋਂ ਕਿਤੇ ਮੰਗਾਂ ਦੀ ਗੱਲ ਆਈ, ਹੱਕ ਮੰਗਣ ਦੀ ਗੱਲ ਆਈ, ਉਦੋਂ ਮਜ਼ਦੂਰ ਨੂੰ ਪਾਸੇ ਕਰ ਦਿੱਤਾ, ਕੇਵਲ ਕਿਸਾਨ ਏਕਤਾ ਜਿੰਦਾਬਾਦ ਦਾ ਨਾਅਰਾ ਬਣ ਕੇ ਰਹਿ ਗਿਆ। ਤੇ ਮਜ਼ਦੂਰ ਜਿਹੜਾ ਹੈ ਉਹ ਤਿੰਨਾਂ ਪਾਰਟੀਆਂ ਤੋਂ ਖਫਾ ਹੈ, ਉਹਦਾ ਰੁਖ ਕਿਤੇ ਨਾ ਕਿਤੇ ਬੀਜੇਪੀ ਵੱਲ ਹੈਗਾ, ਇਹ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਵਾਂ ਨਹੀਂ। ਮੈਂ ਬੇਨਤੀ ਵੀ ਕਰੂੰਗਾ ਕਿ ਜਿੱਥੇ ਅਸੀਂ ਬਦਲਾਅ ਦੀ ਗੱਲ ਕਰਦੇ ਹਾਂ, ਅਸੀਂ ਅਕਾਲੀਆਂ ਨੂੰ ਵੀ ਦੇਖ ਲਿਆ, ਕਾਂਗਰਸੀਆਂ ਨੂੰ ਵੇਖ ਲਿਆ, ਆਹ ਝਾੜੂ ਵਾਲਿਆਂ ਨੇ ਜਲੂਸ ਉਦੋਂ ਵੱਧ ਕੱਢਤਾ। ਇਹਨਾਂ ਨੇ ਤਾਂ ਗਾਪਾਂ ਮੈਂ ਕਹਿੰਦਾ ਸੁਖਬੀਰ ਤੋਂ ਵੀ ਟੱਪ ਗਏ, ਐਡੀਆਂ ਐਡੀਆਂ ਮਾਰਤੀਆਂ, ਜੁਮਲੇ ਐਡੇ ਐਡੇ ਛੱਡੇ। ਤੇ ਹੁਣ ਜਦੋਂ ਮਜ਼ਦੂਰ ਦੀ ਗੱਲ ਆਪਾਂ ਕਰਦੇ ਹਾਂ, ਉਦੋਂ ਹਾਂ ਦਾ ਨਾਅਰਾ। ਮੈਂ ਇੱਕ ਹੋਰ ਬੇਨਤੀ ਕਰਨੀ ਹੈ, ਜਿਹੜੇ ਪੰਜਾਬ ਨੂੰ ਬਚਾਉਣ ਦੀਆਂ ਗੱਲਾਂ ਕਰਦੇ ਨੇ ਨਾ, ਉਹਨਾਂ ਨੂੰ ਇੱਕ ਬੇਨਤੀ ਹੈ ਪਹਿਲਾਂ ਤੁਸੀਂ ਲੁੱਟਿਆ, ਭਾਵੇਂ ਉਹ ਅਕਾਲੀ ਨੇ, ਭਾਵੇਂ ਕਾਂਗਰਸੀ ਨੇ, ਆ ਹੁਣ ਤੀਜੇ ਝਾੜੂ ਵਾਲੇ ਨੇ। ਬਚਾਉਣਾ ਕਿਹਨੇ? ਹੁਣ ਜਿਹੜਾ ਮਜ਼ਦੂਰ ਤਬਕਾ, ਇਹਦਾ ਰੁਖ ਜਿਹੜਾ ਉਹ ਬੀਜੇਪੀ ਵੱਲ ਹੈ। ਮੈਂ ਬੇਨਤੀ ਤਾਂ ਕੀਤੀ ਹੈ, ਤੁਸੀਂ ਵੋਟ ਜਿਹਨੂੰ ਮਰਜ਼ੀ ਪਾਓ, ਕਿਸੇ ਨੂੰ ਗੁੰਮਰਾਹ ਨਾ ਕਰੋ, ਪਰ ਤੁਸੀਂ ਪਿੰਡਾਂ ਦੇ ਵਿੱਚ ਕਿਸੇ ਵੀ ਲੀਡਰ ਦਾ ਵਿਰੋਧ ਨਾ ਕਰੋ। ਉਹਨੂੰ ਤੁਸੀਂ ਸਵਾਲ ਕਰ ਸਕਦੇ ਹੋ, ਤੁਹਾਡੇ ਸਵਾਲਾਂ ਦਾ ਉਹ ਜਵਾਬ ਦੇਵੇ। ਤੁਹਾਨੂੰ ਵੋਟ ਪਾਉਣ ਦਾ ਹੱਕ ਹੈ, ਜਿੱਥੇ ਮਰਜ਼ੀ ਵੋਟ ਪਾਓ, ਪਰ ਜੇ ਕਿਤੇ ਇਹ ਜਾਤੀਵਾਦ ਜਾਂ ਐਸਸੀ, ਬੀਸੀ ਜਾਂ ਜਨਰਲ ਕੈਟਾਗਰੀ ਇਹ ਵੋਟਾਂ ਦੇ ਵਿੱਚ ਤੁਸੀਂ ਕਿਤੇ ਤਕਰਾਰ ਪੈਦਾ ਕਰ ਦਿੱਤਾ ਨਾ, ਚੇਤੇ ਰੱਖਿਓ ਕਿਸਾਨ ਜਥੇਬੰਦੀਆਂ ਵਾਲਿਓ, ਤੁਹਾਡਾ ਕੁਝ ਨਹੀਂ ਜਾਣਾ। ਪਿੰਡਾਂ ਦੇ ਵਿੱਚ ਜਰਨਲ ਕੈਟਾਗਰੀ ਦਾ ਕੋਈ ਸਰਪੰਚ ਬਣ ਨਹੀਂ ਸਕਦਾ ਜੇ ਕਿਤੇ ਐਸਸੀ ਬੀਸੀ ਕੈਟਾਗਰੀ ਵੋਟ ਇਕੱਠੀ ਹੋ ਜਾਂਦੀ ਹੈ ਜਾਂ ਉਹ ਏਕਾ ਕਰ ਲੈਂਦੇ ਨੇ। ਇਹ ਗੱਲ ਮੈਨੂੰ ਤਾਂ ਕਹਿਣੀ ਪਈ ਕਿਉਂਕਿ ਇਹ ਬਹੁਤ ਕੁਝ ਪਿੰਡਾਂ ਦੇ ਵਿੱਚ ਸ਼ੁਰੂ ਹੋ ਗਿਆ। ਕੁਝ ਉਹ ਲੋਕ ਨੇ ਜਿਹੜੇ ਕੇਵਲ ਤੀਲੀ ਲਾ ਕੇ ਅੱਗ ਬਲਦੀ ਹੁੰਦੀ ਹੈ ਤੇ ਦੂਰ ਖੜੇ ਤਮਾਸ਼ਾ ਵੇਖਦੇ ਹੁੰਦੇ ਨੇ। ਤੇ ਇਹਨਾਂ ਗੱਲਾਂ ਦਾ ਅਸੀਂ ਥੋੜਾ ਬਹੁਤਾ ਆਪਣੇ ਆਪ ਨੂੰ ਤੋਂ ਕੰਟਰੋਲ ਕਰੀਏ, ਸੰਕੋਚ ਕਰੀਏ, ਇਲੈਕਸ਼ਨ ਵਧੀਆ ਤਰੀਕੇ ਨਾਲ ਹੋਵੇ। ਮੈਂ ਵੋਟ ਦੀ ਗੱਲ ਕਰ ਰਿਹਾ, ਇੱਥੇ ਡੈਮੋਕ੍ਰੇਸੀ ਹੈ, ਇੱਥੇ ਲੋਕਤੰਤਰ ਹੈ, ਇੱਥੇ ਸੰਵਿਧਾਨ ਦੀ ਗੱਲ ਹੈ, ਇੱਥੇ ਕਾਇਦਾ ਕਾਨੂੰਨ ਦੀ ਗੱਲ ਹੈ, ਉਹਦੀ ਪਾਲਣਾ ਕੀਤੀ ਜਾਵੇ। ਤੇ ਜਿਹੜੇ ਬੰਦੇ ਸੁਹਿਰਦ ਨੇ, ਪੰਜਾਬ ਦਾ ਮਾਹੌਲ ਠੀਕ ਰੱਖਣਾ ਚਾਹੁੰਦੇ ਨੇ, ਉਹ ਇਹਨਾਂ ਗੱਲਾਂ ਦੇ ਨਾਲ ਸਹਿਮਤ ਜ਼ਰੂਰ ਹੋਣਗੇ। ਇਹ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।